ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ। ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਜਿਵੇਂ ਹੀ ਅਸੀਂ ਸਰਕਾਰ ਦੇ ਵਿੱਚ ਆਉਂਦੇ ਹਾਂ ਤੇ ਆਮ ਲੋਕਾਂ ਨੂੰ ਬੈਨੀਫਿਟ ਦਿੱਤੇ ਜਾਣਗੇ ਵੱਡੀ ਗਿਣਤੀ ਦੇ ਵਿੱਚ। ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਤਿੰਨ ਸੌ ਯੂਨਿਟ ਬਿਜਲੀ ਮਾਫ ਕਰ ਦਿੱਤੀ ਜਾਵੇਗੀ, ਪਰ ਸਰਕਾਰ ਵੱਲੋਂ ਇਹ ਫੈਸਲਾ ਤਾਂ ਲਿਆ ਗਿਆ, ਪਰ ਉਹਨਾਂ ਨੇ ਕੰਡੀਸ਼ਨ ਰੱਖ ਦਿੱਤੀ ਕਿ ਸਿਰਫ ਜਨਰਲ ਕੈਟਾਗਰੀ ਵਾਲਿਆਂ ਦੇ ਜਿਹੜੇ ਛੇ ਸੌ ਤੋਂ ਜਿੰਨੇ ਵੀ ਯੂਨਿਟ ਵੱਧ ਹੋਣਗੇ ਉਹਨੇ ਦਾ ਬਿੱਲ ਆਵੇਗਾ, ਪਰ ਐਸ ਸੀ ਬੀ ਸੀ ਭਾਈਚਾਰੇ ਨੂੰ ਬਿਜਲੀ ਫ੍ਰੀ ਦਿੱਤੀ ਜਾਵੇਗੀ। ਇਸ ਸੰਬੰਧੀ ਲੋਕਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ ਜਲੰਧਰ ਦੇ ਲੋਕਾਂ ਦੇ ਨਾਲ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਬਾਜ਼ਾਰ ਦੇ ਵਿੱਚ ਆਏ ਹਾਂ, ਕੀ ਕਹਿਣਾ ਹੈ ਉਹਨਾਂ ਦਾ। ਲਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕਹਿੰਦੇ ਤਿੰਨ ਸੌ ਯੂਨਿਟ ਸਰਕਾਰਾਂ ਨੇ ਮਾਫ ਕਰ ਦਿੱਤੀਆਂ, ਤੁਹਾਡਾ ਹੋਇਆ ਮਾਫ ਕਿ ਨਹੀਂ?
ਜੀ ਨਹੀਂ ਜੀ, ਬਿਲਕੁਲ ਨਹੀਂ ਹੋਇਆ ਜੀ। ਪਹਿਲੇ ਕਹਿੰਦੇ ਸੀ ਤਿੰਨ ਸੌ, ਫਿਰ ਛੇ ਸੌ, ਫਿਰ ਕਹਿੰਦੇ ਉਸ ਤੋਂ ਬਾਅਦ ਇੱਕ ਯੂਨਿਟ ਵੀ ਵੱਧ ਆਏਗਾ ਤੇ ਤੁਹਾਨੂੰ ਉਹਦਾ ਪੂਰਾ ਬਿੱਲ ਆਏਗਾ।
ਹਾਂਜੀ ਜੀ
ਹਜੇ ਤੱਕ ਤੇ ਕੁਛ ਨਹੀਂ ਹੋਇਆ ਜੀ। ਮੈਨੂੰ ਤੇ ਚੰਨੀ ਸਰਕਾਰ ਹੀ ਵਧੀਆ ਸੀ, ਉਹਨਾਂ ਦੇ ਇਹ ਤੇ ਵਧੀਆ, ਦੋ ਤਿੰਨ ਮਹੀਨਿਆਂ ਦੇ ਵਿੱਚ ਕਿਹੜੇ ਬਿੱਲ ਆਏ ਸੀ, ਬੜੇ ਘੱਟ ਆਏ ਸੀ।
ਜੀ।
ਇਹਨਾਂ ਕੋਲ ਆਪਾਂ ਇਹਨਾਂ ਨੂੰ ਵੋਟਾਂ ਪਾਈਆਂ, ਨਵਾਂ ਬਦਲਾਅ ਚਾਹੀਦਾ ਵਾ, ਦੋਵੇਂ ਪਾਰਟੀਆਂ ਨੂੰ ਪਿੱਛੇ ਛੱਡਿਆ, ਇਹਨਾਂ 'ਤੇ ਭਰੋਸਾ ਕੀਤਾ। ਅਜੇ ਤੱਕ ਸਾਨੂੰ ਇਹਨਾਂ 'ਚ ਕੁਛ ਨਹੀਂ ਨਜ਼ਰ ਆਇਆ। ਪੈਂਤੀ ਹਜ਼ਾਰ ਬੰਦਿਆਂ ਨੂੰ ਕਹਿੰਦੇ ਨੌਕਰੀ ਦੇਣੀ, ਉਹ 'ਚ ਮਹੀਨਾ ਪਾਤਾ। ਹੁਣ ਜੁਲਾਈ ਤੇ ਬੱਤੀ ਪਾਤੀ, ਹੁਣ ਜੁਲਾਈ ਆਏਗੀ ਉਹ ਦੇਖਾਂਗੇ। ਜਨਾਨੀਆਂ ਸਾਡੀਆਂ ਨੇ ਵੋਟਾਂ ਪਾਤੀਆਂ, ਹਜ਼ਾਰ ਹਜ਼ਾਰ ਰੁਪਈਆ ਅਕਾਊਂਟ ਜਾਣਾ ਵਾ। ਐਦਾਂ ਦਾ ਕੁਛ ਨਹੀਂ ਹੋਇਆ ਦੇਖਣ ਨੂੰ ਸਾਨੂੰ, ਕਿਸੇ ਪਾਸੋਂ ਵੀ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ। ਆਪਾਂ ਤੇ ਤੁਹਾਡੇ ਚੈਨਲ ਦੇ ਬਾਅਦ ਹੀ ਕਵਾਂਗੇ ਕਿ ਇਹਨਾਂ ਨੂੰ ਕਹੋ ਕਿ ਕੁਛ ਕਰੋ, ਕਿ ਤੁਹਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਅਸੀਂ ਵਿਸ਼ਵਾਸ ਕੀਤਾ। ਤੁਸੀਂ ਸਿਲੰਡਰ ਦੇਖ ਲਓ ਕਿੱਥੇ ਚਲਾ ਗਿਆ, ਪੈਟਰੋਲ ਦੇਖ ਲਓ ਕਿੱਥੇ ਚਲਾ ਗਿਆ, ਆਮ ਬੰਦਾ ਕਿੱਥੇ ਜਾਵੇ, ਅਸੀਂ ਕੀ ਕਰੀਏ, ਕੋਈ ਸਾਨੂੰ ਸਮਝ ਨਹੀਂ ਆਉਂਦੀ।
ਆਪ ਸਰਕਾਰ ਤਾਂ ਪਹਿਲਾਂ ਕਹਿ ਰਹੀ ਸੀ ਕਿ ਜਿਵੇਂ ਹੀ ਸਰਕਾਰ ਆਵੇਗੀ ਉਦੋਂ ਹੀ ਬਿਜਲੀ ਫ੍ਰੀ ਕਰ ਦੇਵਾਂਗੇ, ਹੁਣ ਕਹਿ ਰਹੇ ਇੱਕ ਜੁਲਾਈ ਤੋਂ ਕਰਨੀ ਹੈ।
ਉਹੀ ਨਾ, ਤਿੰਨ ਮਹੀਨੇ ਫਿਰ ਪਾਤੇ, ਪਹਿਲੇ ਨੌਕਰੀਆਂ 'ਚ ਤਿੰਨ ਮਹੀਨੇ ਪਾਤੇ। ਉਹੀ ਤੇ ਆਪਾਂ ਕਹਿੰਦੇ ਕਦੋਂ ਕਰਨਾ ਕਦੋਂ ਕਰਨਾ। ਲਾਰੇ ਤੇ ਆਪਾਂ ਕਾਂਗਰਸ ਵੀ ਸਾਨੂੰ ਲਾਉਂਦੀ ਸੀ, ਅਕਾਲੀ ਵੀ ਲਾਉਂਦੇ ਸੀਗੇ। ਅਸੀਂ ਉਹਨਾਂ ਤੋਂ ਬਦਲਾਅ ਚਾਹਿਆ, ਸਾਨੂੰ ਕੁਛ ਬਦਲਾਅ ਮਿਲੇਗਾ। ਪੂਰੇ ਪਰਿਵਾਰ ਨੇ, ਸਾਰੇ ਸ਼ਹਿਰ ਨੇ ਇੰਨੇ ਬਹੁਮਤ ਨਾਲ ਇਹਨਾਂ ਨੂੰ ਲਿਆਂਦਾ, ਸਭ ਕੁਝ ਕੀਤਾ, ਹਜੇ ਤੱਕ ਇਹਨਾਂ ਕੋਲ ਸਾਨੂੰ ਕੋਈ ਉਮੀਦ ਨਹੀਂ ਹੈਗੀ। ਬਾਕੀ ਜੁਲਾਈ ਨੂੰ ਉਹਨਾਂ ਨੇ ਕਿਹਾ, ਜੁਲਾਈ ਵੀ ਆਈ ਨਹੀਂ, ਉਹ ਵੀ ਦੇਖ ਲਾਂਗੇ। ਭਗਵੰਤ ਮਾਨ ਜੀ ਕਹਿੰਦੇ ਆ, ਕੇਜਰੀਵਾਲ ਜੀ ਕਹਿੰਦੇ ਕੇਂਦਰ ਦਾ ਕੰਮ ਹੈ। ਅਸੀਂ ਤੁਹਾਨੂੰ ਵੋਟਾਂ ਪਾਈਆਂ, ਅਸੀਂ ਤੁਹਾਨੂੰ ਕਹਿਣਾ, ਨਾ ਕਿ ਅਸੀਂ ਕੇਂਦਰ ਨੂੰ ਕਹਿਣਾ। ਕਿਹੜਾ ਕੰਮ ਆ ਤੁਸੀਂ ਕਰਨਾ ਵਾ।
ਆਪ ਸਰਕਾਰ ਨੇ ਪਹਿਲਾਂ ਤਾਂ ਕਿਹਾ ਸੀਗਾ ਕਿ ਸਾਰਿਆਂ ਦੀ ਬਿਜਲੀ ਫ੍ਰੀ ਹੋਵੇਗੀ, ਹੁਣ ਕਹਿੰਦੇ ਨੇ ਕਿ ਇਕੱਲੇ ਬੀਸੀ ਜਾਂ ਐਸਸੀ ਭਾਈਚਾਰੇ ਦੀ ਹੋਵੇਗੀ।
ਉਹੀ ਨਾ ਵੀਰ ਜੀ, ਕੰਡੀਸ਼ਨਾਂ ਇਹਨਾਂ ਨੇ ਬੜੀਆਂ ਲਾਤੀਆਂ ਵਾ, ਹਰ ਕੰਮ 'ਚ ਕੰਡੀਸ਼ਨ ਲਾਉਂਦੇ ਆ। ਪਹਿਲੇ ਬਿਲਕੁਲ ਸਾਰਿਆਂ ਨੇ ਪਾਈ ਜੀ, ਹਰ ਕਿਸੇ ਨੂੰ ਚਾਹੀਦਾ।
ਵੋਟ ਤਾਂ ਜਨਰਲ ਕਾਸਟ ਨੇ ਵੀ ਪਾਈ ਸੀ ਜੀ।
ਪਹਿਲੇ ਕਹਿੰਦੇ ਸੀ ਸਾਰਿਆਂ ਨੂੰ ਬਰਾਬਰ ਹੈ, ਹੁਣ ਬਰਾਬਰ ਤੇ ਕੀ, ਹੁਣ ਕਿਸੇ ਨੂੰ ਵੀ ਨਹੀਂ। ਹਜੇ ਤੱਕ ਤੇ ਇਹਨਾਂ ਦੀ ਸਰਕਾਰ ਲਾਰੇ ਹੀ ਲਾਉਣ ਡਈ ਹੈ। ਕਹਿੰਦੇ ਸਬਰ ਰੱਖੋ, ਸਬਰ ਰੱਖੋ, ਪਤਾ ਨਹੀਂ ਕਿੰਨਾ ਕੁ ਸਬਰ ਰੱਖਣਾ। ਅਸੀਂ ਤੇ ਤੁਹਾਡੇ ਚੈਨਲ ਦੇ ਬਾਰੇ ਕਹਿੰਦੇ ਕਿ ਇਹਨਾਂ ਨੂੰ ਕਹੋ ਕੁਛ ਕਰੋ, ਕੁਛ ਕਰੋ, ਕੁਛ ਨਹੀਂ, ਅਜੇ ਤੱਕ ਕੁਛ ਇਹਨਾਂ ਨੇ ਨਹੀਂ ਕੀਤਾ
ਜੀ ਬਿਲਕੁਲ, ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟ ਪਾਈ।
ਹਾਂਜੀ, ਬਹੁਤ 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 ਵੱਡੀ ਇਹਨਾਂ ਨੂੰ ਬਹੁਮਤ ਮਿਲਿਆ ਵੇ, ਪਰ ਉਹਦੇ ਹਿਸਾਬ ਨਾਲ ਤੇ ਕਹਿੰਦੇ ਜਾਂਦੇ ਆ ਸਾਰਾ ਕੁਝ ਸ਼ੁਰੂ ਹੋ ਜਾਏਗਾ, ਪਰ ਇਹ ਹਿਸਾਬ ਨਾਲ ਕੁਛ ਨਹੀਂ ਹੋਇਆ। ਕਿਸੇ ਪਾਸਿਓਂ ਵੀ ਕਿਸੇ ਤਰ੍ਹਾਂ ਦੀ ਕੋਈ ਆਸ ਨਹੀਂ ਆਈ ਬਈ ਇੱਕ ਕਰਕੇ ਏਡੀ ਲੰਬੀ ਲਿਸਟ ਬਈ ਤੁਹਾਡੀ ਲਾਰਿਆਂ ਦੀ, ਅਸੀਂ ਦਿੱਲੀ ਮਾਡਲ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਵਾਂ। ਕੀ ਅੱਜ ਤੱਕ ਮੈਨੂੰ ਦੱਸੋ, ਤੁਸੀਂ ਦੱਸੋ ਆਪਣੇ ਹਿਸਾਬ ਨਾਲ ਇਹਨਾਂ ਨੇ ਕੁਛ ਕੀਤਾ ਹੋਵੇ?
ਅਸੀਂ ਤਾਂ ਕਿੱਦਾਂ ਸੀ ਪਹਿਲੇ, ਉਦਾਂ ਹੀ ਹੁਣ ਬੈਠੇ।
ਬਿਲਕੁਲ, ਤੁਹਾਨੂੰ ਨਹੀਂ ਲੱਗਦਾ ਕਿ ਥੋੜੀ ਕਾਹਲੀ ਕਰ ਰਹੇ ਹੋ? ਮਹੀਨਾ ਹੀ ਹੋਇਆ ਹੈ ਜੇ ਸਰਕਾਰ ਨੇ ਗਾਂ
ਕਾਲੀ ਨਹੀਂ, ਮਹੀਨਾ ਬਹੁਤ ਹੈ, ਇਹਨਾਂ ਨੇ ਸਾਨੂੰ ਦਸ ਦਿਨ ਗਏ ਸੀਗੇ।
ਜੀ।
ਮਹੀਨਾ ਤੇ ਬਹੁਤ ਆ। ਮਹੀਨੇ ਬਾਅਦ ਦੇਖੋ ਤੁਸੀਂ, ਨੌਕਰੀਆਂ ਨੂੰ ਵੀ ਮਹੀਨਾ ਪਾਤਾ, ਉਸ ਤੋਂ ਬਾਅਦ ਇਹਨਾਂ ਨੇ ਤਿੰਨ ਮਹੀਨੇ ਬਿਜਲੀ ਨੂੰ ਫੇਰ ਪਾਤੇ ਆ। ਇਹਨਾਂ ਜੇ ਨੂੰ ਤਾਂ ਇਲੈਕਸ਼ਨ ਹੈਗੇ ਹਿਮਾਚਲ ਤੇ, ਇਹਨਾਂ ਨੂੰ ਆਪਣੀ ਪਈ ਦੀ ਹੈ ਬਈ।
ਚੰਨੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਘਰ ਘਰ ਚੱਲੀ ਗੱਲ, ਮਸਲੇ ਹੱਲ ਕਰਦੇ ਨੇ। ਨਾਲ ਉਹਨਾਂ ਨੇ ਕਿਹਾ ਕਿ ਛੱਤੀ ਹਜ਼ਾਰ ਨੌਕਰੀ ਕੱਢ ਦਵੇਂ, ਤੇ ਹੁਣ ਆਪ ਸਰਕਾਰ ਵੀ ਕਹਿ ਰਹੀ ਨੌਕਰੀਆਂ ਕੱਢਤੀਆਂ।
ਕੱਢ। ਚਲੋ ਚੰਨੀ ਸਰਕਾਰ ਨੇ ਤੇ ਕਿੰਨਾ ਕੁ ਉਹਨਾਂ ਨੂੰ ਟਾਈਮ ਮਿਲਿਆ, ਉਹਨਾਂ ਨੇ ਕੁਛ ਨਾ ਕੁਛ ਕਰਕੇ ਜ਼ਰੂਰ ਦਿਖਾਇਆ। ਉਹ ਤਾਂ ਇੱਕ ਗੱਲ ਵੱਖਰੀ ਕਿ ਆਪਾਂ ਬਦਲਾਅ ਚਾਹੁੰਦੇ ਸੀ ਤੇ ਅਸੀਂ ਦੂਜੇ ਪਾਸੇ ਤੁਰ ਪਏ। ਚੰਨੀ ਭਾਈ ਨੇ ਕਿੰਨਾ ਵੀ ਕੀਤਾ ਉਹਨੇ ਟਾਈਮ 'ਚ ਬਹੁਤ ਵਧੀਆ ਕੀਤਾ। ਉਹਨਾਂ ਨੇ ਪੱਲਿਓਂ ਪਾਏ, ਤੇਲ ਸਸਤਾ ਕੀਤਾ, ਸਾਨੂੰ ਸਸਤਾ ਮਿਲਿਆ, ਅਸੀਂ ਕਵਾਂਗੇ ਸਾਡੇ ਵਾਸਤੇ ਚੰਗੇ। ਜੇ ਸਾਨੂੰ ਮਿਲਿਆ ਹੀ ਕੁਛ ਨਹੀਂ, ਅਸੀਂ ਬਿਲਕੁਲ ਨਹੀਂ ਕਵਾਂਗੇ ਚੰਗੇ।
ਜੀ ਬਿਲਕੁਲ। ਸੋ ਇਹਨਾਂ ਦਾ ਕਹਿਣਾ ਹੈ ਕਿ ਆਪ ਸਰਕਾਰ ਚਲੋ ਵਾਅਦੇ ਤਾਂ ਬਹੁਤ ਕੀਤੇ ਨੇ, ਹੁਣ ਦੇਖ ਅਗਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਉਹ ਵਾਅਦੇ ਕਿੰਨੇ ਕੁ ਪੂਰੇ ਕਰਦੀ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਯੂਥ ਵੀ ਖੜੀ ਹੈ ਇੱਥੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਰਕਾਰਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਨੇ ਤੇ ਹੁਣ ਕਹਿ ਰਹੇ ਨੇ ਕਿ ਤਿੰਨ ਸੌ ਯੂਨਿਟ ਬਿਜਲੀ ਮਾਫ ਹੈ, ਕਿ ਤੁਹਾਡੀ ਬਿਜਲੀ ਮਾਫ ਹੋਈ ਹੈ?
ਹਾਂਜੀ ਹਾਂਜੀ। ਨਹੀਂ ਭਾਜੀ, ਨਹੀਂ ਹੋਈ।
ਕੀ ਕਾਰਨ ਕੀ ਹੈ?
ਕਾਰਨ ਹੈ ਕਿ ਅਸੀਂ ਜਨਰਲ ਕੈਟੇਗਰੀ ਦੇ ਹਾਂ।
ਅੱਛਾ, ਤੇ ਤੁਸੀਂ ਵੋਟ ਆਪ ਨਹੀਂ ਪਾਈ ਸੀ?
ਹਾਂਜੀ ਭਾਈ, ਪਾਈ ਤਾਂ ਸੀਗੀ, ਬਟ ਹੁਣ ਪਛਤਾ ਰਹੇ ਹਾਂ ਕਿ ਕਿਉਂ ਪਾਈ ਹੈ।
ਹਾਂ, ਅੱਛਾ, ਕਿਉਂਕਿ ਸਰਕਾਰ ਨੇ ਤਾਂ ਕਿਹਾ ਕਿ ਸਾਰਿਆਂ ਦੀ ਹੀ ਬਿਜਲੀ ਮਾਫ ਹੋਵੇਗੀ, ਨਾਲ ਦੀ ਨਾਲ ਕਹੇ ਇੱਕ ਅਪ੍ਰੈਲ ਤੋਂ ਹੀ, ਜਦੋਂ ਸਰਕਾਰ ਆ ਗਈ ਉਸ ਤੋਂ ਹੀ ਦਿਨ ਤੋਂ ਹੀ ਕਰ ਦਾਂਗੇ, ਹੁਣ ਇੱਕ ਜੁਲਾਈ ਤੋਂ ਕਹਿ ਰਹੇ ਨੇ।
ਹਾਂਜੀ ਹਾਂਜੀ, ਕਹਿੰਦੇ ਸੀ। ਹਾਂਜੀ, ਇੱਕ ਜੁਲਾਈ ਤੋਂ ਕਹਿ ਰਹੇ ਨੇ, ਦੋ ਮਹੀਨੇ ਹੋਰ, ਦੋ ਵੀ ਨਹੀਂ, ਤਿੰਨ ਮਹੀਨੇ ਪਾਤੇ ਨੇ, ਉਹ ਵੀ ਬਾਅਦ ਚ ਪਤਾ ਨਹੀਂ ਕੀ ਕਰਨਗੇ। ਹਾਲੇ ਵਾਅਦਾ ਹੀ ਕੀਤਾ, ਵਾਅਦਾ ਪੂਰਾ ਨਹੀਂ ਹੋਇਆ ਹੈਗਾ।
ਕਿਉਂਕਿ ਸਰਕਾਰ ਨੇ ਜਦੋਂ ਆਉਣਾ ਹੈਗਾ, ਉਹਨਾਂ ਨੇ ਕਿਹਾ ਕਿ ਦਿੱਲੀ ਮਾਡਲ ਲੈ ਕੇ ਆਵਾਂਗੇ, ਬਿਜਲੀ ਬਿੱਲ ਮਾਫ ਕਰਾਂਗੇ, ਤੇ ਉਮੀਦ ਇਹੋ ਤੇ ਖਰੇ ਉਤਰੇ ਨੇ ਹਜੇ ਤੱਕ ਭਗਵੰਤ ਮਾਨ ਜਾਂ ਆਪ ਦੇ ਪਾਰਟੀ ਦੇ ਮੈਂਬਰ?
ਹਾਂਜੀ ਹਾਂਜੀ। ਭਾਈ ਹਾਲੇ ਹਾਲੇ ਭਾਈ ਕਿਸੇ ਉਮੀਦ ਤੇ ਨਹੀਂ ਖਰੇ ਉਤਰੇ। ਲੱਗਦਾ ਸੀਗਾ ਉਤਰਨਗੇ, ਪਰ ਕੁਛ ਨਹੀਂ, ਹਲੇ ਫਲੋਪ ਹੀ ਨੇ ਵਾਅਦਿਆਂ 'ਚ।
ਹੋਰ ਵੀ ਹਜੇ ਵੱਡੀ ਗਿਣਤੀ ਦੇ ਵਾਅਦੇ ਨੇ, ਨੌਕਰੀਆਂ ਦੇ ਵਾਅਦੇ ਨੇ, ਪੰਜਾਬ ਨੂੰ ਕ੍ਰਾਈਮ ਫ੍ਰੀ ਕਰਨ ਦੇ ਵਾਅਦੇ ਨੇ।
ਹਾਂਜੀ ਬਿਲ ਕ੍ਰਾਈਮ ਫ੍ਰੀ ਤੇ ਤਾਂ ਗੱਲ ਹੀ ਨਾ ਕਰੋ ਭਾਈ। ਇਹ ਛੇ ਕੁ ਦਿਨਾਂ ਤੁਸੀਂ ਦੇਖ ਹੀ ਰਹੇ ਹੋ ਗੋਲੀ ਕਾਂਡ ਕਿੰਨੇ ਹੋ ਗਏ ਨੇ।
ਜੀ।
ਕੋਈ ਨਾ ਕੋਈ ਖਿਡਾਰੀ ਮਰਿਆ ਹੁੰਦਾ, ਕਬੱਡੀ ਦਾ ਲਾ ਲਓ, ਕੋਈ ਲਾ ਲਓ। ਕ੍ਰਾਈਮ ਵੱਧ ਹੀ ਰਿਹਾ, ਘੱਟ ਨਹੀਂ ਰਿਹਾ।
ਉਹ ਲਗਾਤਾਰ ਤੁਹਾਡੇ ਸਾਹਮਣੇ ਇੱਕ ਕਮੇਟੀਆਂ ਵੀ ਬਣਾ ਰਹੇ ਨੇ ਕਿ ਉਹ ਜਿਹੜਾ ਹੈ ਹੁਣ ਕ੍ਰਾਈਮ ਨੂੰ ਰੋਕ ਦੇਵੇਗੀ, ਉਮੀਦ ਹੈ ਤੁਹਾਨੂੰ?
ਨਹੀਂ ਭਾਜੀ, ਵੱਧ ਰਿਹਾ, ਘਟਿਆ ਨਹੀਂ ਹੈ, ਸਗੋਂ ਵਧਿਆ ਵਾ। ਡੇਢ ਕੁ ਮਹੀਨੇ ਦੇ ਵਿੱਚ ਬਹੁਤ ਵੱਧ ਗਿਆ।
ਜੀ। ਤੇ ਨੌਕਰੀਆਂ ਦੀ ਉਮੀਦ ਹੈ ਕਿ ਨੌਕਰੀਆਂ ਦਾ ਵੀ ਵਾਅਦਾ ਕੀਤਾ ਹੈ ਕਿ ਸਰਕਾਰ ਨੇ ਕਿਹਾ ਕਿ ਲੱਖਾਂ ਗਿਣਤੀ ਦੇ ਵਿੱਚ ਨੌਕਰੀਆਂ ਵੀ ਕੱਢਣਗੇ?
ਨਹੀਂ, ਗੱਲਾਂ ਤਾਂ ਬਹੁਤ ਵੱਡੀਆਂ ਕੀਤੀਆਂ ਕਿ ਗੋਰੇ ਵੀ ਇੱਥੇ ਆ ਕੇ ਜੌਬ ਕਰਨਗੇ, ਜਿਹੜੇ ਬਾਹਰ ਸਟੂਡੈਂਟ ਗਏ ਨੇ ਉਹ ਵਾਪਸ ਆਉਣਗੇ।
ਜੀ
ਭਾਈ ਉਹ ਨਹੀਂ ਵਾਪਸ ਆਣੇ, ਜਿਹੜੇ ਇੱਥੇ ਚਾਰ ਪੰਜ ਰਹਿ ਗਏ ਨੇ ਉਹਨਾਂ ਨੇ ਵੀ ਚੱਲ ਜਾਣਾ।
ਜੀ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਯੂਥ ਦਾ ਵੀ ਕਹਿਣਾ ਹੈ ਕਿ ਸਰਕਾਰ ਨੇ ਵਾਅਦੇ ਤਾਂ ਕੀਤੇ ਸੀ, ਪਰ ਉਹਨਾਂ ਨੇ ਜਨਰਲ ਕਾਸਟ ਨੂੰ ਜਿਹੜਾ ਹੈ ਇੱਕ ਸਾਈਡ ਤੇ ਰੱਖ ਦਿੱਤਾ, ਪਰ ਬੀ ਸੀ ਐਸ ਸੀ ਭਾਈਚਾਰੇ ਨੂੰ ਬਿਜਲੀ ਫ੍ਰੀ ਕਰ ਦਿੱਤੀ। ਹਾਲਾਂਕਿ ਬਿੱਲ ਤਾਂ ਇਹਨਾਂ ਨੂੰ ਵੀ ਦੇਣਾ ਪੈਂਦਾ ਹੈ। ਸਰਕਾਰ ਆਪਣੇ ਹੀ ਵਾਅਦੇ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਿਜਲੀ ਸਰਕਾਰ ਨੇ ਵਾਅਦੇ ਤਾਂ ਕੀਤੇ ਸੀ, ਕਿੰਨੇ ਕੁ ਪੂਰੇ ਕੀਤੇ ਨੇ। ਲਾਈ ਸਤਿ ਸ਼੍ਰੀ ਅਕਾਲ ਜੀ, ਬੱਤੀ ਬੁੱਤੀ ਕਿੱਦਾਂ ਆ ਰਹੀ ਆ?
ਦੇਖੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੱਤੀ ਆ ਰਹੀ ਹੈਗੀ। ਇਹ ਜੋ ਵੀ ਫੈਸਲਾ ਫੈਸਲਾ ਕੀਤਾ ਨਾ ਗੌਰਮੈਂਟ ਨੇ ਛੇ ਸੌ ਯੂਨਿਟ ਦਾ, ਉਹਦਾ ਸਵਾਗਤ ਕਰਦੇ ਹਾਂ ਅਸੀਂ, ਲੇਕਿਨ ਇਹਨਾਂ ਨੂੰ ਵਿਤਕਰਾ ਨਹੀਂ ਪਾਉਣਾ ਚਾਹੀਦਾ।
ਜੀ।
ਜਾਂ ਤਾਂ ਮੈਂ ਸਾਰਿਆਂ ਕੋਲ ਹੀ ਲੈ ਲੈਣਾ ਬਾਅਦ ਦੇ ਵਿੱਚ। ਉਹ ਤਾਂ ਮੈਂ ਤੇ ਕਹਿੰਦਾ ਵਾਂ ਕਿ ਜਿਹੜੀ ਤੇ ਛੇ ਸੌ ਯੂਨਿਟ ਤੋਂ ਉੱਪਰ ਹੈਗੇ ਆ ਨਾ, ਉਹ ਦਸ ਰੁਪਏ ਯੂਨਿਟ ਦੇ ਹਿਸਾਬ ਨਾਲ ਪੈਸੇ ਲੈਣ ਹੈ, ਲੇਕਿਨ ਚੱਲਣ ਉੱਥੋਂ ਹੀ ਕਾਊਂਟਿੰਗ ਕਰਨ ਇੱਕ ਤੋਂ। ਬਈ ਇਹ ਨਹੀਂ ਵੀ ਪਿਛਲੇ ਜਿਹੜੇ ਛੇ ਸੌ ਯੂਨਿਟ ਮਾਫ ਕੀਤੇ ਉਹ ਮਿਲਣੇ ਚਾਹੀਦੇ ਹੈਗੇ ਸਾਰਿਆਂ ਨੂੰ।
ਸਰਕਾਰ ਨੇ ਤਾਂ ਵਾਅਦਾ ਕੀਤਾ ਹੈ ਕਿ ਜਦੋਂ ਹੀ ਸਰਕਾਰ ਆਈ ਉਦੋਂ ਹੀ ਫ੍ਰੀ ਕਰ ਦੇਵਾਂਗੇ, ਹੁਣ ਜੁਲਾਈ ਮਹੀਨੇ ਲੈ ਗਏ।
ਚਲੋ ਇਹ ਥੋੜ੍ਹਾ ਜਿਹਾ ਚਲੋ ਵੀ ਟਾਈਮ ਦੇ ਸਕ ਕੰਪਰੋਮਾਈਜ਼ ਕਰਨਾ ਹੀ ਪੈਂਦਾ ਹੈਗਾ ਵਾ, ਨਵੀਂ ਗੌਰਮੈਂਟ ਹੈਗੀ ਹੈ। ਪਰ ਆਹ ਜਿਹੜਾ ਵਿਤਕਰਾ ਕੀਤਾ ਵਾ ਨਾ, ਉਹ ਨਹੀਂ ਠੀਕ ਹੈਗਾ, ਉਹ ਉਹਨੂੰ ਲਾਈਕ ਨਹੀਂ ਕਰਦੇ ਹੈਗੇ ਅਸੀਂ।
ਵਾਅਦਾ ਤਾਂ ਸਾਰਿਆਂ ਨੂੰ ਕੀਤਾ ਹੈਗਾ ਜੀ, ਵੋਟ ਕਿਉਂਕਿ ਜਨਰਲ ਕੈਟਾਗਰੀ ਨੇ ਪਾਈ ਸੀ, ਬੀਸੀ ਐਸਸੀ ਭਾਈਚਾਰੇ ਨੇ ਪਾਈ,
ਹਾਂ, ਵੋਟ ਤਾਂ ਸਾਰਿਆਂ ਨੇ ਪਾਏ ਹੈਗੇ ਆ, ਹੁਣ ਵੋਟ ਤਾਂ ਹਰ ਇੱਕ ਨੇ ਪਾਇਆ ਹੈਗਾ ਵਾ। ਉਹਦੇ 'ਚ ਇਹ ਥੋੜ੍ਹਾ ਹੈਗਾ ਕਿ ਜਨਰਲ ਕੈਟਾਗਰੀ ਜਾਂ ਕੋਈ ਬੈਕਵਰਡ ਕਲਾਸ, ਸ਼ਡਿਊਲ ਕਾਸਟ ਐਸਾ ਵਗੈਰਾ ਹੈਗਾ। ਹੈਂ।
ਕਿਉਂਕਿ ਅਲੱਗ-ਅਲੱਗ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਬੱਤੀ ਦਾ ਕਹਿੰਦੇ ਨੇ ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਹੀ ਹੋਣੀ ਆਉਂਦੀ ਹੈ ਤੇ ਗਾਂਹ ਕੀ ਬਣੂਗਾ।
ਉਹ ਨਹੀਂ, ਐਸੀ ਗੱਲ ਨਹੀਂ, ਪੰਜਾਬ ਦੇ ਵਿੱਚ ਬਹੁਤ ਪਾਵਰ ਹੈਗੀ ਹੈ, ਪੰਜਾਬ ਵਿੱਚ ਇੱਦਾਂ ਨਹੀਂ ਹੋਣ ਲੱਗਾ।
ਅੱਛਾ ਜੀ, ਪਰ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਭਗਵੰਤ ਮਾਨ ਨੇ ਵਾਅਦਾ ਕੀਤਾ ਹੈਗਾ ਕਿ
ਦੇਖੋ, ਜੋ ਵੀ ਮਤਲਬ ਚੱਲ ਰਿਹਾ ਨਾ ਇਸ ਟਾਈਮ, ਉਹਦੇ ਹਿਸਾਬ ਨਾਲ ਤੇ ਕਾਫੀ ਉਮੀਦ ਹੈਗੀ ਹੈ ਕਿ ਕਾਫੀ ਚੀਜ਼ਾਂ ਮਤਲਬ ਕਰਨਗੇ। ਇਹ ਕੋਈ
ਕਿਉਂਕਿ ਐਸਸੀ ਬੀਸੀ ਭਾਈਚਾਰੇ ਨੂੰ ਤਾਂ ਬਿਜਲੀ ਫ੍ਰੀ ਦੇਤੀ, ਜਨਰਲ ਨੂੰ ਵੀ ਦੇਣੀ ਚਾਹੀਦੀ ਸੀ ਕਿਉਂਕਿ ਵੋਟ।
ਨਹੀਂ, ਉਹਨੂੰ ਐਸਸੀ ਵਾਲਿਆਂ ਨੂੰ ਤਾਂ ਬੀਸੀ ਵਾਲਿਆਂ ਨੂੰ ਤਾਂ ਉਹਨਾਂ ਨੇ ਚਾਰ ਸੌ ਤੋਂ ਛੇ ਸੌ ਯੂਨਿਟ ਦੇ ਦਿੱਤੀ, ਅੱਗਿਓਂ ਵੀ ਦੇ ਰਹੇ ਹੈਗੇ ਆ। ਉਹ ਜਿਹੜਾ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਸਾਰਿਆਂ ਕੋਲ ਹੀ ਪੈਸੇ ਲੈਣ। ਉਹਦੇ 'ਚ ਇਸ ਸ਼ਡਿਊਲ ਕਾਸਟ ਦਾ ਹੋਵੇ ਜਾਂ ਬੀਸੀ ਵਾਲੇ ਹੋਣ, ਉਹਨਾਂ ਨੂੰ ਉਹ ਕੋਲ ਛੇ ਸੌ ਤੋਂ ਉੱਪਰ ਜਿਹੜੇ ਹੈਗੇ ਨੇ ਪੈਸੇ ਲੈਣ ਸਾਰਿਆਂ ਕੋਲੋਂ।
ਵਾਅਦਿਆਂ ਦੀ ਲੰਬੀ ਲਿਸਟ ਸੀ ਜੀ, ਬਾਕੀ ਵਾਅਦੇ ਤੁਹਾਨੂੰ ਪੂਰੇ ਹੁੰਦੇ ਨਜ਼ਰ ਆ ਰਹੇ ਆ?
ਹੈ ਜੀ।
ਬਾਕੀ ਵਾਅਦੇ ਵੀ ਮੈਂ ਕਿਹਾ ਹੋਰ ਵੀ ਸੀ, ਨੌਕਰੀ ਦੇਵਾਂਗੇ।
ਦੇਖੋ, ਮੇਰੀ ਗੱਲ ਸੁਣੋ, ਹਲੇ ਤਾਂ ਦੇਖ ਰਹੇ ਆ, ਹਲੇ ਹੌਲੀ ਹੌਲੀ ਹੈਗਾ। ਇੱਕ ਇੱਕ ਚੀਜ਼ ਤੋਂ ਜਿਹੜੀ ਪਹਿਲੀ ਪੰਗਾ ਪਾ ਗਿਆ ਵਾ ਜਿਹੜਾ, ਇਹੀ ਨਿਬੜ ਜਾਵੇ ਤਾਂ ਬਹੁਤ ਵਧੀਆ ਵਾ।
ਜੀ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਬਿਜਲੀ ਹੈ ਸਾਰਿਆਂ ਨੂੰ ਹੀ ਫ੍ਰੀ ਦੇਣੀ ਚਾਹੀਦੀ ਸੀ। ਹੋਰ ਦੁਕਾਨਦਾਰਾਂ ਕੋਲ ਵੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਆਮ ਦੁਕਾਨਾਂ ਤੇ ਚੱਲਦੇ ਹਾਂ, ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਬਾਈ ਜੀ, ਪੱਖਾ ਬੰਦ ਕੀਤਾ, ਕੀ ਹੋਇਆ, ਬੱਤੀ ਹੈ ਨਹੀਂ?
ਉਹ ਭਾਜੀ, ਉਹ ਭਗਵੰਤ ਮਾਨ ਨੇ ਕਹਿ ਦਿੱਤਾ ਨਾ, ਤਿੰਨ ਸੌ ਯੂਨਿਟ ਤੋਂ ਉੱਤੋਂ ਬਿੱਲ ਆ ਗਿਆ ਤਾਂ ਤੁਹਾਨੂੰ ਪੂਰਾ ਬਿੱਲ ਦੇਣਾ ਪੈਣਾ ਵਾ, ਤਾਂ ਕਰਕੇ ਪੱਖਾ ਬੰਦ ਆ ਭਾਜੀ।
ਅੱਛਾ ਅੱਛਾ, ਜਨਰਲ ਕੈਟਾਗਰੀ ਦੇ ਹੋ ਤੁਸੀਂ?
ਹਾਂਜੀ ਹਾਂਜੀ ਭਾਈ, ਜਨਰਲ ਕੈਟਾਗਰੀ ਦੇ ਆ ਅਸੀਂ।
ਇਹ ਸਰਕਾਰ ਵੱਲੋਂ ਤਾਂ ਵਾਅਦਾ ਕੀਤਾ ਗਿਆ ਸੀ ਕਿ ਜੀ ਸਾਰਿਆਂ ਲਈ ਫ੍ਰੀ ਕਰਾਂਗੇ ਜੋ ਵੀ ਹੋਵੇਗਾ।
ਉਹੀ ਨਾ, ਫੇਰ ਜਾਤਾਂ ਪਾਤਾਂ 'ਚ ਵੰਡ ਰਹੇ ਆ ਨਾ ਬੰਦਿਆਂ ਨੂੰ। ਸਾਡੀਆਂ ਜਿਹੜੀ ਅਸੀਂ ਹੁਣ ਆਪਸ 'ਚ ਜਿਹੜੇ ਆ, ਦੇਖੋ ਜਿਹੜੀ ਐਸੀ ਭਾਈਚਾਰਾ, ਉਹਦੇ ਨਾਲ ਸਾਡਾ ਬੜਾ ਪ੍ਰੇਮ ਪਿਆਰ ਹੈ। ਹੁਣ ਮੈਂ ਖੱਤਰੀ ਮਹਾਜਨ ਹੈ, ਮੇਰੀ ਬਹਿਣੀ ਉੱਠਣੀ ਜ਼ਿਆਦਾ ਉਹਨਾਂ ਨਾਲ ਹੈ, ਐਸੀ ਭਾਈਚਾਰੇ ਨਾਲ, ਠੀਕ ਹੈ। ਜਿੰਨਾ ਵੀ ਹੈ ਸਾਡਾ ਉਹਨਾਂ ਨਾਲ ਬੜਾ ਪ੍ਰੇਮ ਪਿਆਰ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਪੰਜਾਬ ਦੇ ਵਿੱਚ ਸਾਰੇ ਰਹਿੰਦੇ ਆ, ਸਾਰਿਆਂ ਨਾਲ ਸਾਡਾ ਬੜਾ ਪ੍ਰੇਮ ਪਿਆਰ ਹੈ। ਅਸੀਂ ਆਪਸ 'ਚ ਸਾਡਾ ਕੋਈ ਮਤਲਬ ਕਿ ਲੜਾਈ ਝਗੜਾ ਨਹੀਂ ਹੈਗਾ। ਜਿੱਦਾਂ ਇਹ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ, ਸਰਦਾਰਾਂ ਨਾਲ ਤਾਂ ਸਾਡਾ ਇੰਨਾ ਪਿਆਰ ਹੈ, ਹਿੰਦੂਆਂ ਦਾ ਤੇ ਸਰਦਾਰਾਂ ਦਾ ਇੰਨਾ ਪਿਆਰ ਹੈ, ਇੱਕ ਦੂਜੇ ਲਈ ਆਪਾਂ ਜਾਨ ਵੀ ਦਿੰਨੇ ਆ। ਇਹ ਜਿਹੜੀ ਸਾਡੀ ਉੱਪਰਲੇ ਮੰਤਰੀ ਹੈ ਨਾ, ਇਹ ਆਪਸ 'ਚ ਲੜਾਉਂਦੇ ਆ। ਜਿਹੜੇ ਉੱਪਰਲੇ ਪ੍ਰਧਾਨ ਹੈ, ਜਿਹੜੇ ਨੇਤਾ ਬਣਨਾ ਚਾਹੁੰਦੇ ਆ, ਜਿੱਦਾਂ ਹੁਣ ਮੰਡ ਹੋ ਗਿਆ, ਕਾਂਗਰਸ ਦਾ ਬੰਦਾ ਵਾ, ਇਹ ਸਕਿਉਰਟੀਆਂ ਲੈਣ ਵਾਸਤੇ ਨਾ ਆਪਸ 'ਚ ਜਾਤਾਂ ਪਾਤਾਂ ਨੂੰ ਲੜਾਉਂਦੇ ਆ। ਸਿੱਧੀ ਜਿਹੜੀ ਗੱਲ ਹੈ, ਜਾਤ ਪਾਤ ਤੋਂ ਉੱਠ ਕੇ ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਭਗਵੰਤ ਮਾਨ ਨੂੰ ਪੰਜਾਬ ਦੀ ਤਰੱਕੀ ਕਰਨੀ ਚਾਹੀਦੀ ਆ। ਹੁਣ ਦੁਬਈ ਸ਼ਹਿਰ ਹੈ, ਦੁਬਈ ਸ਼ਹਿਰ ਕੱਲਾ ਪੈਟਰੋਲ ਤੇ ਚੱਲਦਾ ਸੀ। ਅੱਜ ਦੁਬਈ ਸ਼ਹਿਰ ਦੇ ਵਿੱਚ ਦੁਬਈ ਨੂੰ ਬਣਾਉਣ ਵਾਲਾ ਕੌਣ ਹੈ? ਆਪਣੇ ਪੰਜਾਬੀ।
ਦੁਬਈ ਨੂੰ ਬਣਾਉਣ ਵਾਲਾ ਆਪਣੇ ਪੰਜਾਬੀ ਲੋਕ, ਪੰਜਾਬ ਨੂੰ ਦੁਬਈ ਨਹੀਂ ਬਣਾ ਸਕਦੇ?
ਸਰਕਾਰਾਂ ਤਾਂ ਕਹਿ ਰਹੀਆਂ ਪੰਜਾਬੀ ਕੀ ਵਿਦੇਸ਼ੀ ਵੀ ਆ ਕੇ ਇੱਥੇ ਕੰਮ ਕਰਨਗੇ, ਅੰਗਰੇਜ਼ ਕਹਿੰਦੇ ਇੱਥੇ ਲੇਬਰ ਕਰਿਆ ਕਰੋਗੇ ਤੁਹਾਡੇ।
ਭਾਜੀ, ਮੈਂ ਤਾਂ ਸੁਪਨਾ ਦੇਖਦਾ ਵਾ, ਨੀਂਦ ਦੇ ਵਿੱਚ ਮੈਂ ਹਲੇ ਉੱਠਿਆ ਨਹੀਂ ਹੈਗਾ, ਮੈਨੂੰ ਤੇ ਲੱਗਦਾ ਨਹੀਂ ਹੈਗਾ ਅੰਗਰੇਜ਼ ਇੱਥੇ ਆਣਗੇ। ਜੇ ਤਾਂ ਦੇਖੋ ਨਾ, ਮੈਂ ਕਹਿੰਦਾ ਪੰਜਾਬੀਆਂ ਨੇ ਦੁਬਈ ਬਣਾਇਆ। ਦੁਬਈ ਲੋਕੀ ਦੇਖਣ ਜਾਂਦੇ, ਵਰਲਡ ਆਲ ਵਰਲਡ ਤੋਂ ਲੋਕੀ ਦੁਬਈ ਦੇਖਣ ਜਾਂਦੇ ਨੇ, ਠੀਕ ਹੈ ਨਾ? ਪੰਜਾਬੀਆਂ ਨੇ ਹੀ ਦੁਬਈ ਬਣਾਇਆ, ਆਪਣੇ ਪੰਜਾਬੀਆਂ ਨੇ ਦੁਬਈ ਬਣਾਇਆ। ਏਡੀ ਏਡੀਆਂ ਬਿਲਡਿੰਗਾਂ ਆਪਣੇ ਪੰਜਾਬੀਆਂ ਨੇ ਉੱਥੇ ਖੜੀਆਂ ਕੀਤੀਆਂ। ਕੀ ਗੱਲ, ਪੰਜਾਬ 'ਚ ਵਿੱਚ ਇੱਦਾਂ ਦੀਆਂ ਬਿਲਡਿੰਗਾਂ ਨਹੀਂ ਖੜੀਆਂ ਕਰ ਸਕਦੇ? ਕਰ ਸਕਦੇ ਆ। ਇਹ ਕੰਮ ਕਰਨ, ਉੱਠ ਕੇ ਕੰਮ ਕਰਨ, ਤਾਂ ਹੀ ਇਹਨਾਂ ਦੀ ਬੱਲੇ ਬੱਲੇ ਆ। ਨਹੀਂ ਤਾਂ ਜਿੱਦਾਂ ਅੱਜ ਸੁਖਬੀਰ ਬਾਦਲ ਦਾ ਨਾਂ ਖਤਮ ਹੋ ਗਿਆ, ਸਿੱਧੂ ਦਾ ਖਤਮ ਹੋ ਗਿਆ, ਚੰਨੀ ਦਾ ਖਤਮ ਹੋ ਗਿਆ, ਕੈਪਟਨ ਦਾ ਖਤਮ ਹੋ ਗਿਆ। ਅੱਜ ਕੈਪਟਨ ਦਾ ਕੋਈ ਨਾਂ ਲੈਂਦਾ? ਚੰਨੀ ਦਾ ਕੋਈ ਨਾਂ ਲੈਂਦਾ? ਉਹਦਾ ਸਿੱਧੂ ਦਾ ਕੋਈ ਨਾਂ ਲੈਂਦਾ? ਸੁਖਬੀਰ ਬਾਦਲ ਦਾ ਕੋਈ ਨਾਂ ਲੈਂਦਾ? ਦੇਖੋ ਜੀ, ਕੰਮ ਨੂੰ ਸਲਾਮ ਹੈ, ਬੰਦੇ ਨੂੰ ਕੋਈ ਸਲਾਮ ਨਹੀਂ ਆ। ਨਹੀਂ ਤਾਂ ਪੰਜ ਸਾਲ ਬਾਅਦ ਇਹਨਾਂ ਨੂੰ ਵੀ ਲਾ ਦੇਵਾਂਗੇ ਜੇ ਫਿਰ ਇਹ ਜਾਤਾਂ ਪਾਤਾਂ ਤੋਂ ਵੰਡਣਗੇ ਤਾਂ। ਹਰੇਕ ਨੂੰ ਇੱਕ ਤੱਕੜੀ 'ਚ ਤੋਲਣ, ਹਰੇਕ ਨੂੰ। ਜੇ ਇਹਨਾਂ ਨੇ ਛੇ ਸੌ ਯੂਨਿਟ ਕਿਹਾ ਤੇ ਛੇ ਸੌ ਯੂਨਿਟ ਫ੍ਰੀ ਦੇਣ। ਜਿਹੜੇ ਆਪਣੇ ਪੰਜਾਬ ਦੇ ਸਕੂਲ ਹੈ, ਜਲਦ ਤੋਂ ਜਲਦ ਸਮਾਰਟ ਸਿਟੀ ਬਣਾਏ ਜਾਣ। ਹਜ਼ਾਰ ਰੁਪਈਆ ਹਰ ਇੱਕ ਜਨਾਨੀ ਦੇ ਖਾਤੇ 'ਚ ਫਟਾਫਟ ਆਣਾ ਸ਼ੁਰੂ ਹੋਵੇ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਉਹਦਾ ਤਾਂ ਭਗਵੰਤ ਮਾਨ ਬੜਾ ਕਹਿੰਦਾ ਸੀ, ਮੇਰੀ ਸਰਕਾਰ ਦਿਓ, ਇੱਕ ਮੌਕਾ ਦਿਓ ਮੈਨੂੰ, ਮੈਨੂੰ ਇੱਕ ਮੌਕਾ ਮਿਲੇਗਾ ਸਹੀ ਤੇ ਨਾਲ ਹੀ ਹਜ਼ਾਰ ਰੁਪਈਆ ਹਰੇਕ ਦੇ ਖਾਤੇ 'ਚ ਆਣੇ ਸ਼ੁਰੂ ਹੋਣਗੇ ਜਿੱਦਾਂ ਹੀ ਮੈਂ ਕੁਰਸੀ ਤੇ ਬਹਿ ਗਿਆ। ਹੁਣ ਕਿੱਥੇ ਹੋ ਗਿਆ? ਮਹੀਨਾ ਤਾਂ ਹੋ ਗਿਆ ਵਾ, ਜਨਾਨੀਆਂ ਹਜ਼ਾਰ ਰੁਪਈਆ ਗਿਣਨ ਡਈਆਂ। ਉਹ ਕਹਿੰਦੀਆਂ ਗਿਣ ਗਿਣ ਕੇ ਥੱਕ ਗਈਆਂ, ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਰੱਖੀਏ ਕਿੱਥੇ? ਜਨਾਨੀਆਂ ਤਾਂ ਆਪ ਕਹਿੰਦੀਆਂ ਹਜ਼ਾਰ ਰੁਪਈਆ ਰੱਖੀਏ ਕਿੱਥੇ? ਆਣਾ ਸ਼ੁਰੂ ਵੀ ਹੋ ਗਿਆ ਵਾ। ਉਹਨਾਂ ਕਹਿੰਦੇ ਫਟਾਫਟ ਕੰਮ ਕਰਨ, ਕੰਮ ਨੂੰ ਸਲਾਮ ਹੈ, ਭਗਵੰਤ ਮਾਨ ਨੂੰ ਸਲਾਮ ਨਹੀਂ ਹੈਗਾ। ਜਦ ਤੱਕ ਪੰਜਾਬ ਦਾ ਕੰਮ ਕਰਨਗੇ ਉਹਨੂੰ ਸਲਾਮ ਹੈ। ਨੌਕਰੀਆਂ ਪੱਕੀਆਂ ਕਰਨ, ਜਿਹੜੇ ਟੀਚਰ ਵਿਚਾਰੇ ਧੱਕੇ ਖਾਂਦੇ ਉਹਨਾਂ ਨੂੰ ਨੌਕਰੀਆਂ ਦੇਣ। ਜੋ ਇਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰਨ ਜਲਦ ਤੋਂ ਜਲਦ।
ਜੀ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹਨਾਂ ਨੇ ਗੱਲਾਂ ਸੱਚੀਆਂ ਕੀਤੀਆਂ, ਤਿੱਖੀਆਂ ਕੀਤੀਆਂ, ਪਰ ਹੁਣ ਅੱਗੇ ਵੀ ਹੋਰ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਨਾਲ। ਬਾਈ ਜੀ, ਬੱਤੀ ਬੁੱਤੀ ਕਿੱਦਾਂ ਠੀਕ ਆ ਰਹੀ ਹੈ?
ਬਹੁਤ ਵਧੀਆ ਭਾਜੀ, ਫਸਟ ਕਲਾਸ।
ਅੱਛਾ, ਸਰਕਾਰ ਨੇ ਵਾਅਦੇ ਕੀਤੇ ਜੀ, ਕਹਿੰਦੇ ਬਿਜਲੀ ਫ੍ਰੀ ਦੇਵਾਂਗੇ ਇੱਕ ਅਪ੍ਰੈਲ ਤੋਂ, ਜਦੋਂ ਸਰਕਾਰ ਆ ਗਈ ਸਾਡੀ, ਕਿੱਦਾਂ ਫ੍ਰੀ ਆ ਗਈ ਹੁਣ?
ਦੇਖੋ ਭਾਜੀ, ਉਹਨਾਂ ਨੇ ਇੱਕ ਜੁਲਾਈ ਤੋਂ ਅਨਾਉਂਸ ਕੀਤਾ ਕਿ ਇੱਕ ਜੁਲਾਈ ਤੋਂ ਲੈ ਕੇ ਤੁਹਾ ਇੱਕ ਜੁਲਾਈ ਤੋਂ ਤੁਹਾਨੂੰ ਤਿੰਨ ਸੌ ਯੂਨਿਟ ਮਹੀਨੇ ਦਾ ਫ੍ਰੀ ਦਿੱਤਾ ਜਾਊਗਾ ਤੇ ਦੋ ਮਹੀਨਿਆਂ ਦਾ ਛੇ ਸੌ ਯੂਨਿਟ। ਜੇ ਛੇ ਸੌ ਯੂਨਿਟ ਤੋਂ ਉੱਪਰ ਤੁਹਾਡਾ ਆਉਂਦਾ ਤਾਂ ਫਿਰ ਬ- ਬਿੱਲ ਪੂਰਾ ਪੇ ਕਰਨਾ ਪਊਗਾ। ਬਹੁਤ ਵਧੀਆ ਫੈਸਲਾ ਕੀਤਾ ਭਗਵੰਤ ਮਾਨ ਕੇਜਰੀਵਾਲ ਸਰਕਾਰ ਨੇ, ਜੋ ਕਿਹਾ ਸੀਗਾ ਉਹ ਪੂਰਾ ਵੀ ਕੀਤਾ ਤੇ ਤਿੰਨ ਸੌ ਯੂਨਿਟ ਜਿਹੜਾ ਵਾਅਦਾ ਸੀਗਾ ਭਾਜੀ, ਉਹ ਪੂਰਾ ਕੀਤਾ। ਹੁਣ ਪਹਿਲੀ ਜੁਲਾਈ ਤੋਂ ਤਿੰਨ ਸੌ ਯੂਨਿਟ ਫ੍ਰੀ ਹੈ। ਆਮ ਬੰਦੇ ਲਈ ਬਹੁਤ ਰਾਹਤ ਦੀ ਗੱਲ ਹੈ ਭਾਜੀ। ਬਾਕੀ ਜੋ ਹੋਰ ਗਰੰਟੀਆਂ ਕੇਜਰੀਵਾਲ ਨੇ, ਭਗਵੰਤ ਮਾਨ ਜੀ ਨੇ ਸਾਡੇ ਲਈ ਕੀਤੀਆਂ ਹੋਈਆਂ, ਸਾਨੂੰ ਉਮੀਦ ਹੈ ਉਹ ਸਾਡੀਆਂ ਉਮੀਦਾਂ ਦੇ ਖਰੇ ਉਤਰਨਗੇ। ਬਾਕੀ ਭਾਜੀ ਪਤਾ ਕੀ ਹੈ, ਹੁਣ ਦੇਖੋ ਟਾਈਮ ਲੱਗਦਾ, ਬਹੁਤ ਵੱਡਾ ਫੋੜਾ ਸੀਗਾ ਇੱਕ ਪਝੱਤਰ ਸਾਲ ਤੋਂ। ਹੁਣ ਪੰਜਾਬ ਨੂੰ ਠੀਕ ਕਰਨ ਨੂੰ ਥੋੜ੍ਹਾ ਟਾਈਮ ਤਾਂ ਚਾਹੀਦਾ ਹੀ ਹੈ ਭਾਜੀ। ਹੁਣ ਜੇ ਕਹੀਏ ਉਹਦੇ ਕੋਈ ਜਾਦੂ ਦੀ ਛੜੀ ਹੈ, ਇੱਕ ਦਿਨ ਦੇ ਵਿੱਚ ਜਾਂ ਇੱਕ ਮਹੀਨੇ 'ਚ ਸਭ ਕੁਝ ਹੋ ਜਾਵੇ, ਉਹ ਨਹੀਂ ਹੋ ਸਕਦਾ। ਸਿਸਟਮ ਨੂੰ ਸਹੀ ਕਰਨ ਲਈ ਭਾਜੀ ਉਹਨੂੰ ਸਾਲ ਲੱਗੂਗਾ। ਬਾਕੀ ਕਰੂਗਾ ਕੰਮ ਭਾਜੀ ਕੇਜਰੀਵਾਲ, ਜੋ ਕਹਿੰਦਾ ਉਹ ਕਰਦਾ ਵੀ ਹੈ।
ਪਰ ਸਰਕਾਰ ਵੱਲੋਂ ਤਾਂ ਕਿਹਾ, ਇਹ ਤਾਂ ਪਹਿਲਾਂ ਨਹੀਂ ਸੀ ਕਿਹਾ ਗਿਆ ਕਿ ਜਨਰਲ ਕੈਟਾਗਰੀ ਵਾਲਿਆਂ ਨੂੰ ਬਿਜਲੀ ਫ੍ਰੀ ਦਿੱਤੀ ਜਾਵੇਗੀ, ਬੀ ਸੀ ਐਸ ਸੀ ਨੂੰ ਨਹੀਂ।
ਮਤਲਬ ਬੀ ਸੀ ਐਸ ਸੀ ਨੂੰ ਤਾਂ ਫ੍ਰੀ ਕਰ ਦਿੱਤੀ ਗਈ ਹੈ, ਪਰ ਜਨਰਲ ਕੈਟਾਗਰੀ ਨੂੰ ਕਿਹਾ ਗਿਆ ਕਿ ਛੇ ਸੌ ਤੋਂ ਜਿਵੇਂ ਯੂਨਿਟ ਵਧੇਗਾ ਤੁਹਾਡਾ ਪੂਰਾ ਬਿੱਲ ਦੇਣਾ ਪਵੇਗਾ।
ਭਾਜੀ ਪਤਾ ਕੀ ਚੱਕਰ ਹੈਗਾ, ਦੇਖੋ ਬੀ ਸੀ ਨੂੰ ਪਹਿਲਾਂ ਵੀ ਦੋ ਸੌ ਯੂਨਿਟ ਸੀਗੀ ਫ੍ਰੀ, ਉਹਨਾਂ ਨੂੰ ਵੀ ਹੁਣ ਸੌ ਯੂਨਿਟ ਪਲੱਸ ਕੀਤੀ, ਐਡ ਕੀਤੀ ਭਗਵੰਤ ਮਾਨ ਜੀ ਨੇ, ਤਿੰਨ ਸੌ ਯੂਨਿਟ ਦਿੱਤੀ ਹੈ। ਜਨਰਲ ਕੈਟੀਗਰੀ ਨੂੰ ਵੀ ਬੜੀ ਰਾਹਤ ਦੀ ਗੱਲ ਹੈ। ਕੁਝ ਆਪਣੇ ਜਨਰਲ ਬੰਦੇ ਹੈਗੇ ਆ ਜਿਹੜੇ ਗਰੀਬੀ ਰੇਖਾ ਤੋਂ ਵੀ ਨੀਚੇ ਹੈ, ਮਗਰ ਉਹਨਾਂ ਦਾ ਸਿਸਟਮ ਦੇ ਵਿੱਚ ਉਹ ਆਉਂਦੇ ਨਹੀਂ ਭਾਜੀ। ਮਗਰ ਉਹਨੇ ਵਧੀਆ ਉਹਨਾਂ ਫੈਸਲਾ ਕੀਤਾ, ਜਨਰਲ ਨੂੰ ਵੀ ਤਿੰਨ ਸੌ ਯੂਨਿਟ ਦਿੱਤੀ ਹੈ। ਕਈ ਪਰਿਵਾਰ ਤਾਂ ਇੱਦਾਂ ਦੇ ਜਿਨ੍ਹਾਂ ਦੇ ਘਰ ਇੱਕ ਪੱਖਾ, ਇੱਕ ਲਾਟੂ ਹੈ, ਉਹਨਾਂ ਲਈ ਤਾਂ ਬਹੁਤ ਹੀ ਵਧੀਆ ਹੈਗੀ ਤਿੰਨ ਸੌ ਯੂਨਿਟ। ਹੁਣ ਜੇ ਅਸੀਂ ਸੋਚਾਂਗੇ ਜਨਰਲ ਦੇ ਘਰ ਤਿੰਨ ਤਿੰਨ ਏਸੀ ਚੱਲਣਗੇ, ਹਜ਼ਾਰ ਯੂਨਿਟ ਬਾਲੋ, ਉਹ ਵੀ ਭਾਜੀ ਗਲਤ ਹੈਗਾ। ਠੀਕ ਹੈ, ਬਿਲਕੁਲ ਜਾਇਜ਼ ਹੈਗਾ ਜੋ ਉਹਨਾਂ ਰਾਹਤ।
ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨੇ। ਬਾਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਿਜਲੀ ਕਿੱਦਾਂ ਆ ਰਹੀ ਹੈ ਪ੍ਰੋਪਰ? ਬੱਤੀ ਪ੍ਰੋਪਰ?
ਹਾਂਜੀ, ਬਿਜਲੀ ਤਾਂ ਆ ਰਹੀ ਹੈ, ਪਰ ਕਦੀ ਕਦੀ ਛੇ ਸੱਤ ਸੱਤ ਘੰਟੇ ਦਾ ਕੱਟ ਵੀ ਲੱਗ ਜਾਂਦਾ।
ਹਾਂਜੀ। ਅੱਛਾ ਜੀ,
ਪਰ ਹੁਣ ਤੇ ਚਾਰ ਪੰਜ ਦਿਨ ਤੋਂ ਠੀਕ ਹੈ, ਕੋਈ ਕੱਟ ਨਹੀਂ ਲੱਗਾ।
ਠੀਕ ਹੈ। ਸਰਕਾਰਾਂ ਤਾਂ ਕਹਿ ਰਹੀਆਂ ਕਿ ਸਰਪਲਸ ਬਿਜਲੀ ਦੇਵਾਂਗੇ, ਨਾਲ ਦੀ ਨਾਲ ਇੱਕ ਹੋਰ ਕੰਡੀਸ਼ਨ ਲਗਾ ਦਿੱਤੀ ਹੈ ਕਿ ਤਿੰਨ ਸੌ ਯੂਨਿਟ ਜਨਰਲ ਵਾਲਿਆਂ ਦੇ ਤੇ ਜਿਹੜੇ ਆਣੇ ਨੇ ਛੇ ਸੌ ਤੋਂ ਜਦੋਂ ਪਲੱਸ ਹੋ ਜਾਵੇਗਾ ਜਿੰਨਾ ਵੀ ਬਿੱਲ ਆਉਣਾ ਹੈ, ਪਰ ਐਸ ਸੀ ਬੀ ਸੀ ਭਾਈਚਾਰੇ ਨੂੰ ਉਹਨਾਂ ਨੇ ਫ੍ਰੀ ਕਰ ਦਿੱਤਾ ਹੈ।
ਨਹੀਂ ਨਹੀਂ, ਇਹ ਭਗਵੰਤ ਮਾਨ ਜੀ ਦਾ ਬਿਲਕੁਲ ਗਲਤ ਫੈਸਲਾ, ਮੈਂ ਇਹਦੇ ਹੱਕ 'ਚ ਨਹੀਂ ਹੈਗਾ। ਇਹ ਸਾਰੀ ਜਨਰਲ ਪਬਲਿਕ ਨੂੰ ਫੈਸਲਾ ਮਤ ਕਰਨਾ ਚਾਹੀਦਾ ਸੀ। ਮੈਂ ਗੁਰੂ ਤੇਗ ਬਹਾਦਰ ਨਗਰ ਦਾ ਰੈਜ਼ੀਡੈਂਟ ਹਾਂ। ਜਲੰਧਰ ਦੀ ਸਭ ਤੋਂ ਪੋਸ਼ ਕਲੋਨੀ ਹੈ, ਉਹਦੇ ਵਿੱਚ ਪੰਜਾਹ ਪਰਸੈਂਟ ਐਸ ਸੀ ਬੀ ਸੀ ਰਹਿੰਦੇ ਨੇ, ਜਿਨ੍ਹਾਂ ਦੀਆਂ ਤਿੰਨ ਤਿੰਨ ਮੰਜ਼ਲੀਆਂ, ਚਾਰ ਚਾਰ ਮੰਜ਼ਲੀਆਂ ਕੋਠੀਆਂ, ਦਸ ਦਸ ਏਸੀ ਲੱਗੇ ਨੇ। ਉਹਨਾਂ ਨੂੰ ਤਾਂ ਮਾਫ ਹੋ ਗਿਆ। ਇੱਕ ਅਸੀਂ ਜਨਰਲ ਕੈਟੇਗਰੀ ਦੇ ਬੰਦੇ ਹਾਂ, ਸਾਨੂੰ ਮਾਫ ਨਹੀਂ ਹੋਇਆ। ਇਹਦੇ 'ਚ ਕੀ ਗੱਲ ਹੈ?
ਜੀ ਬਿਲਕੁਲ, ਵੋਟ ਤਾਂ ਸਾਰਿਆਂ ਨੇ ਪਾਈ ਸੀਗੀ।
ਵੋਟ ਤੇ ਸਾਰਿਆਂ ਨੇ ਪਾਈ ਹੈ ਆਪ ਨੂੰ, ਹਰ ਬੰਦਾ ਆਸ ਰੱਖਦਾ ਵੀ ਸਾਨੂੰ ਵੀ ਕੁਝ ਫਾਇਦਾ ਹੋਏਗਾ, ਪਰ ਇਹਦੇ ਜਨਰਲ ਜਨਰਲ ਤੇ ਉਹਨਾਂ ਕੋਲ ਮਤਲਬ ਚਾਰ ਚਾਰ ਲੱਖ ਦੀ ਗੱਡੀ ਹੈ। ਇਹ ਇੱਕ ਬੈਕਵਰਡ ਹੋਣਾ ਇੱਕ ਮਤਲਬ ਉਹਦੇ ਵਾਸਤੇ ਮਤਲਬ ਪਲੱਸ ਪੁਆਇੰਟ ਹੋ ਗਿਆ।
ਬਿਲਕੁਲ, ਇੱਕ ਤਾਂ ਹਜੇ ਇੱਕ ਹੀ ਵਾਅਦਾ, ਹਜੇ ਸ਼ੁਰੂਆਤ ਹੋਈ ਹੈ।
ਇਹ ਤਾਂ ਸ਼ੁਰੂਆਤ ਹੋਈ ਹੈ ਅਜੇ, ਅਜੇ ਤਾਂ ਪਤਾ ਨਹੀਂ ਕਿੰਨਾ। ਇਹ ਇਹਨਾਂ ਨੂੰ ਭਗਵੰਤ ਮਾਨ ਨੂੰ ਚਾਹੀਦਾ ਵੀ ਹਰ ਇੱਕ ਨੂੰ ਜਨਰਲ ਨੂੰ ਫਾਇਦਾ ਦੇਵੇ, ਹਰ ਬੰਦੇ ਨੂੰ ਫਾਇਦਾ ਦੇਵੇ। ਬੈਕਵਰਡ ਸ਼ਡਿਊਲ ਕਾਸਟ ਛੱਡ ਕੇ ਜਨਰਲ ਪਬਲਿਕ ਨੂੰ ਕੋਈ ਫਾਇਦਾ ਦਿਓ। ਜਨਰਲ ਪਬਲਿਕ ਨੂੰ ਤੁਸੀਂ ਫਾਇਦਾ ਹੀ ਨਹੀਂ ਦੇ ਰਹੇ ਕੋਈ। ਬੈਕਵਰਡ ਨੂੰ ਤੁਸੀਂ ਲਾ ਰਹੇ ਹੋ, ਬੈਕ ਬੈਕਵਰਡ ਦੀਆਂ ਤੁਸੀਂ ਆ ਕੇ ਕੋਠੀਆਂ ਤੇ ਦੇਖੋ, ਚਾਰ ਚਾਰ ਕਰੋੜ ਦੀਆਂ ਉਹਨਾਂ ਬਾਹਰ ਕਾਰਾਂ ਖੜੀਆਂ, ਚਾਰ ਕਰੋੜ ਦੀ ਕਾਰ ਖੜੀ ਹੈ ਮੇਰੇ ਗੁਆਂਢੀਆਂ ਦੇ ਬਾਹਰ, ਤੇ ਹੈ ਬੈਕਵਰਡ ਨੇ।
ਬਾਕੀ ਵਾਅਦਿਆਂ ਦੇ ਵਿੱਚ ਵੀ ਕਿਤੇ ਇਦਾਂ ਹੀ ਨਾ ਕਰਨ ਕਿ ਇਹ
ਇਹਨਾਂ ਨੇ ਮੇਰਾ ਖਿਆਲ ਬਾਕੀਆਂ 'ਚ ਵੀ ਇੱਦਾਂ ਹੀ ਕਰਨਾ, ਇਹਨਾਂ ਨੇ ਬਾਕੀਆਂ ਨੇ ਵੀ ਇੱਦਾਂ ਹੀ ਕਰਨਾ। ਜਨਰਲ ਕੈਟਾਗਰੀ ਨੂੰ ਦੇ ਬੜ ਕੁਛ ਜਨਰਲ ਸਾਰੀ ਦੁਨੀਆ ਆਪਾਂ ਉਹਦੇ ਨਾਲ ਜੈਲਸੀ ਨਹੀਂ ਕਰਦੇ, ਪਰ ਇਹਦਾ ਸਾਰਿਆਂ ਨੂੰ ਫਾਇਦਾ ਹੋਣਾ ਚਾਹੀਦਾ। ਉਹ ਇੱਦਾਂ ਦੀ ਪਾਲਿਸੀ ਭਗਵੰਤ ਮਾਨ ਲਿਆਵੇ ਜਿਹਨੂੰ ਸਾਰਿਆਂ ਨੂੰ ਫਾਇਦਾ ਹੋਵੇ।
ਮਾਤਾ ਜੀ ਵੀ ਨੇ ਇੱਥੇ, ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ। ਬੋਲੋ।
ਮਾਤਾ ਜੀ, ਸਰਕਾਰ ਨੇ ਜਿਹੜਾ ਇੱਕ ਨਵਾਂ ਫੈਸਲਾ ਆਇਆ ਕਿ ਛੇ ਸੌ ਯੂਨਿਟ ਤੋਂ ਜੇਕਰ ਬਿਜਲੀ ਜ਼ਿਆਦਾ ਯੂਜ਼ ਕਰਦੇ ਨੇ ਜਨਰਲ ਕੈਟਾਗਰੀ ਵਾਲੇ, ਤੇ ਛੇ ਸੌ ਤੋਂ ਇੱਕ ਵੀ ਹੁੰਦਾ ਤੇ ਉਹਨਾਂ ਨੂੰ ਸਾਰਾ ਬਿਜਲੀ ਦਾ ਬਿੱਲ ਦੇਣਾ ਪਵੇਗਾ।
ਹਾਂਜੀ।
ਜੇ ਐਸ ਸੀ ਬੀ ਸੀ ਭਾਈਚਾਰੇ ਵਾਲੇ ਨੇ, ਉਹਨਾਂ ਦੇ ਫ੍ਰੀ ਹੋਵੇਗੀ।
ਨਹੀਂ, ਇਹ ਗੱਲ ਸਰਕਾਰ ਇਹਨਾਂ ਸਰਕਾਰ ਦੀ ਇਹ ਗੱਲ ਗਲਤ ਆ। ਜਦੋਂ ਵੋਟ ਪਾਈ ਆ, ਸਾਰਿਆਂ ਨੇ ਹੁੰਮ ਹੁਮਾ ਕੇ ਪਾਈ ਆ, ਹੁਣ ਇਹ ਇੰਨੀ ਗਲਤੀ ਕਾਹਤੋਂ ਕਰ ਰਹੇ ਆ? ਹਨਾ, ਨਹੀਂ ਚਾਹੀਦੀ ਇਹ ਗਲਤੀ, ਸਾਰੇ ਇੱਕ ਜਿਹੇ ਸਮਝਣੇ ਚਾਹੀਦੇ ਆ।
ਜੀ, ਬਾਕੀ ਵਾਅਦੇ ਵੀ, ਹੋਰ ਵੀ ਵਾਅਦੇ ਕੀਤੇ ਨੇ, ਤੁਹਾਨੂੰ ਨਹੀਂ ਲੱਗਦਾ ਉਹਦੇ ਵਿੱਚ ਵੀ ਕਹਿਣਗੇ ਜੀ ਆਹ ਫਲਾਨੀ ਕਾਸਟ ਵਾਲਿਆਂ ਨੂੰ ਹਜ਼ਾਰ ਰੁਪਇਆ ਦੇ ਦਿੰਦੇ ਆ, ਫਲਾਨੀ ਨੂੰ ਨੌਕਰੀ ਦੇ ਦਿੰਦੇ ਆ ਅੱਗੇ ਵੀ?
ਨਹੀਂ, ਇਹ ਵੀ ਆ ਵੀ ਤੇ ਜੋ ਕਰ ਰਹੇ, ਇਹ ਵੀ ਤੇ ਗੌਰਮੈਂਟ ਦਾ ਖਰਚਾ ਹੀ ਆ।
ਜੀ
ਤੇ ਜੇ ਸਹੀ ਚੱਲਣ ਤੇ ਕੋਈ ਜ਼ਰੂਰਤ ਨਹੀਂ ਇਹ ਖਰਚੇ ਕਰਨ ਦੀ ਵੀ।
ਜੀ
ਤੇ ਜਿਵੇਂ ਬੁੜੀਆਂ ਬੁੜੇ ਜੋ ਵੀ ਆ, ਸਾਰਿਆਂ ਨੂੰ ਇੱਕ ਜਿਹਾ ਸਮਝਣ, ਆਪਣਾ ਦੇਸ਼ ਤਰੱਕੀ ਤੇ ਆਜੂ, ਨਹੀਂ ਤੇ ਆਪਾਂ ਡਾਊਨ। ਸਹੀ ਆ।
ਹਜ਼ਾਰ ਰੁਪਇਆ ਜਿਹੜਾ ਮਹੀਨਾ ਦੇਣ ਦਾ ਕਹਿ ਰਹੇ ਆ, ਉਹ ਵੀ ਅੱਗੇ ਇੱਕ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਣਾ ਹੈ।
ਉਹ ਤੇ ਮੈਂ ਚਲੋ ਇੰਨਾ ਨਹੀਂ ਜਾਣਕਾਰੀ ਅੱਗੇ ਮੈਨੂੰ ਇਹਦੇ ਬਾਰੇ, ਪਰ ਆਹ ਜਿਹੜੀ ਗੱਲ ਆ, ਸਾਰਿਆਂ ਨੂੰ ਇੱਕ ਇੱਕ ਉਂਗਲ ਵਾਂਗੂ, ਗੁਰੂ ਨਾਨਕ ਵਾਂਗੂ ਸਮਝਣਾ ਚਾਹੀਦਾ, ਉੱਦਾਂ ਬਿਲਕੁਲ ਗਲਤ ਕੰਮ ਆ।
ਜੀ ਜੀ ਬਿਲਕੁਲ। ਸਰਕਾਰ ਦਾ ਕਹਿਣਾ ਹੈ ਕਿ ਐਸਸੀ ਭਾਈਚਾਰੇ ਨੂੰ ਜੇਕਰ ਛੇ ਸੌ ਯੂਨਿਟ ਤੋਂ ਟੱਪ ਵੀ ਜਾਂਦਾ ਹੈ, ਜਿੰਨਾ ਬਿੱਲ ਟੱਪਦਾ ਹੈ, ਯੂਨਿਟ ਟੱਪਦਾ ਹੈ, ਓਨਾ ਬਿਜਲੀ ਦਾ ਬਿੱਲ ਆਵੇਗਾ। ਪਰ ਜਨਰਲ ਜਿਹੜੇ ਕੈਟਾਗਰੀ ਦੇ ਲੋਕ ਨੇ, ਉਹਨਾਂ ਦਾ ਜੇਕਰ ਛੇ ਸੌ ਦਾ ਇੱਕ ਯੂਨਿਟ ਵੀ ਵੱਧਦਾ ਹੈ ਤਾਂ ਸਾਰਾ ਹੀ ਬਿਜਲੀ ਦਾ ਬਿੱਲ ਆਵੇਗਾ।
ਉਹ ਤਾਂ ਸਰਾਸਰੀ ਗਲਤ ਹੋ ਗਿਆ, ਉਹ ਤਾਂ ਹੰਡਰਡ ਪਰਸੈਂਟ ਹੀ ਗਲਤ ਹੋ ਗਈ ਨਾ ਗੱਲ। ਦੇਖੋ, ਜੇ ਤੁਸੀਂ ਯੂਨਿਟ ਫ੍ਰੀ ਦੇ ਰਹੇ ਹੋ, ਉਹ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਤੁਹਾਡਾ ਹੱਕ ਬਣਦਾ। ਗੌਰਮੈਂਟ ਕੋਲ ਇੰਨਾ ਕੁ ਪੈਸਾ ਹੈਗਾ, ਅਗਰ ਕਰਪਸ਼ਨ ਸਾਰੀ ਬੰਦ ਹੋ ਜਾਵੇ ਨਾ, ਇਹ ਸਾਰਾ ਕੁਝ ਹੀ ਫ੍ਰੀ ਕਰ ਦੇਣ। ਈਵਨ ਰੇਲਵੇ ਕੀ, ਬੱਤੀ ਕੀ, ਮੈਂ ਕਹਿੰਦਾ ਇੱਥੋਂ ਤੱਕ ਕਿ ਜਿਹੜੀਆਂ ਆਪਣੀਆਂ ਫਲਾਈਟਸ ਚੱਲਦੀਆਂ ਹੈਗੀਆਂ, ਇਹ ਸਾਰਾ ਕੁਝ ਫ੍ਰੀ ਕਰ ਦੇਣ ਤਾਂ ਵੀ ਨਹੀਂ ਘਾਟਾ ਪੈ ਸਕਦਾ। ਜਿੰਨਾ ਕੁ ਪੈਸਾ ਖਾਸ ਕਰ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਇੰਨਾ ਕੁ ਪੈਸਾ ਮਿਲਦਾ ਨਾ, ਮੇਰਾ ਖਿਆਲ ਆ ਕਿਸੇ ਹੋਰ ਸੂਬੇ 'ਚੋਂ ਨਹੀਂ ਇੰਨਾ ਪੈਸਾ ਇਹਨਾਂ ਨੂੰ ਲੋਕਾਂ ਨੂੰ ਮਿਲਦਾ ਜਿੰਨਾ ਪੰਜਾਬ 'ਚੋਂ ਪੈਸਾ ਲੈਂਦੇ ਆ। ਪਰ ਲੇਕਿਨ ਸਹੂਲਤਾਂ ਪੰਜਾਬ ਨੂੰ ਸਭ ਤੋਂ ਘੱਟ ਮਿਲਦੀਆਂ ਨੇ। ਕੋਈ ਦੇਖ ਲਓ, ਮੈਂ ਸਾਦਾ ਖਾਣ ਪੀਣ ਵਾਲਾ ਬੰਦਾ, ਸ਼ਰਾਬ ਇੱਥੇ ਸਭ ਤੋਂ ਮਹਿੰਗੀ, ਤੰਬਾਕੂ ਸਭ ਤੋਂ ਇੱਥੇ ਮਹਿੰਗਾ, ਸਬਜ਼ੀਆਂ ਸਭ ਤੋਂ ਇੱਥੇ ਮਹਿੰਗੀਆਂ। ਔਰ ਜਿੰਨੇ ਵੀ ਤੁਹਾਡੇ ਬਜਟ ਦੇ ਵਿੱਚ ਇਹਨਾਂ ਲਗਾਏ ਹੋਏ ਨੇ ਟੈਕਸ ਵਗੈਰਾ ਜਾਂ ਹੋਰ ਹੋਰ ਸਾਰੀਆਂ ਚੀਜ਼ਾਂ, ਉਹ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੀ ਨੇ। ਹਰਿਆਣੇ ਵੱਲ ਚੱਲ ਜਾਓ ਤੁਸੀਂ, ਹਿਮਾਚਲ ਵੱਲ ਚੱਲ ਜਾਓ, ਇੰਨੀਆਂ ਸੁਵਿਧਾਵਾਂ ਨੇ ਉੱਥੇ, ਇੰਨੇ ਘੱਟ ਨੇ ਰੇਟਸ, ਸਕੂਲ ਦੀਆਂ ਫੀਸਾਂ ਜਾਂ ਹੋਰ ਜਿੰਨੀਆਂ ਚੀਜ਼ਾਂ ਮੈਂ ਗੱਲਾਂ ਦੱਸ ਕੇ ਤੁਹਾਨੂੰ, ਇੰਨਾ ਸਸਤਾ ਸਭ ਕੁਝ ਜਿਹਦਾ ਹਿਸਾਬ ਕੋਈ ਨਹੀਂ, ਔਰ ਸਹੂਲਤਾਂ ਬੜੀਆਂ ਨੇ ਉੱਥੇ। ਪੰਜਾਬ ਦੀ ਇੰਡਸਟਰੀ ਐਡੀ ਵੱਡੀ ਸੀਗੀ, ਬੱਸਾਂ ਦੀਆਂ ਬੋਡੀਆਂ ਇੱਥੇ ਬਣਦੀਆਂ ਸੀ, ਚੱਪਲਾਂ ਦਾ ਕਾਰੋਬਾਰ ਇੱਥੇ ਸੀ, ਖੇਡ ਦਾ ਸਮਾਨ ਇੱਥੇ ਬਣਦਾ ਸੀ। ਤੁਸੀਂ ਮੈਨੂੰ ਇੱਕ ਚੀਜ਼ ਦਾ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਸਾਰਿਆਂ ਨੂੰ ਕਿ ਹੁਣ ਉਹ ਕਿੱਥੇ ਗਿਆ? ਖੇਡਾਂ ਦਾ ਸਮਾਨ ਦੀਆਂ ਸਾਰੀਆਂ ਫੈਕਟਰੀਆਂ 'ਚ ਬੰਦ ਪਈਆਂ ਨੇ, ਕਰਜ਼ਾਈ ਪਈਆਂ ਨੇ, ਦਿਵਾਲੀਏ ਨੇ। ਰਬੜ ਦੀਆਂ ਚੱਪਲਾਂ ਇੱਥੇ ਸਭ ਤੋਂ ਜ਼ਿਆਦਾ ਬਣਦੀਆਂ ਸੀ, ਪੂਰੇ ਏਸ਼ੀਆ 'ਚ ਜਾਂਦੀਆਂ ਸੀ, ਉਹ ਫੈਕਟਰੀਆਂ ਬੰਦ ਪਈਆਂ ਨੇ, ਰੁਲਦੀਆਂ ਪਈਆਂ ਨੇ, ਕਰਜ਼ਾਈ ਹੋਏ ਪਏ ਨੇ। ਉਹ ਤੋਂ ਇਲਾਵਾ ਬੱਸਾਂ ਦੀਆਂ ਬੋਡੀਆਂ ਇੱਥੇ ਤਿਆਰ ਹੁੰਦੀਆਂ ਸੀਗੀਆਂ, ਉਹ ਸਾਰੀਆਂ ਵਰਕਸ਼ਾਪਾਂ ਬੰਦ ਪਈਆਂ ਨੇ। ਆਪਾਂ ਕੀ ਸਹੂਲਤ ਦੇ ਰਹੇ ਹਾਂ? ਮਤਲਬ ਅਸੀਂ ਉਹ ਕਹਿੰਦੇ ਹੁੰਦੇ ਨਾ ਬਈ ਇੱਦਾਂ ਇੱਕ ਥਾਲੀ ਦੇ ਵਿੱਚ ਪਰੋਸ ਕੇ ਅਤੇ ਮੁੜ ਕੇ ਥਾਲੀ ਖਿੱਚ ਲੈਣੀ।
ਤਿੰਨ ਸੌ ਯੂਨਿਟ ਅਸੀਂ ਦੇ- ਜੇ ਨਹੀਂ ਦੇ ਸਕਦੇ ਤੇ ਆਪਾਂ ਉਹਨੂੰ ਕਿਉਂ ਕਰ ਰਹੇ ਹਾਂ? ਜ਼ਬਾਨ ਦੇ ਵਿੱਚੋਂ ਲਫ਼ਜ਼ ਕੱਢਦੇ ਕਿਉਂ ਵੀ ਛੇ ਸੌ ਯੂਨਿਟ ਤੁਸੀਂ ਦੇ ਰਹੇ ਹੋ, ਤੁਸੀਂ ਜ਼ਿਆਦਾ ਨਹੀਂ ਦੇਣਾ, ਉਹਨੂੰ ਘੱਟ ਘਟਾ ਦਿਓ, ਬਟ ਆਹ ਨਾਲ ਸ਼ਰਤ ਨਾ ਰੱਖੋ ਬਈ ਇੱਕ ਯੂਨਿਟ ਉੱਤੇ ਹੋ ਗਿਆ ਤੇ ਤੁਹਾਨੂੰ ਪਿਛਲੇ ਵੀ ਦੇਣੇ ਪੈਣਗੇ। ਉਹ ਤਾਂ ਫਿਰ ਮਤਲਬ ਕਹਿੰਦੇ ਨੇ ਸੱਪ ਦੇ ਮੂੰਹ 'ਚ ਕੋਹੜ ਗਿਰਲੀ, ਖਾਵੇ ਤੇ ਕੋਹੜੀ, ਛੱਡੇ ਤੇ ਕਲੰਕੀ, ਉਹ ਤਾਂ ਫਿਰ ਆਹ ਗੱਲ ਬਣ ਗਈ। ਇਸ ਕਰਕੇ ਨਾ ਇਦਾਂ ਦੇ ਝੂਠੇ ਵਾਅਦਿਆਂ ਨਾਲ ਕੁਝ ਨਹੀਂ ਹੋਣਾ। ਉਹ ਜਿਹੜੀ ਉਹ ਮ- ਮਨ ਆਪਣੇ ਦੇ ਵਿਚਾਰ ਬਣਾਈ ਬੈਠੇ ਨਾ ਵੀ ਸਾਨੂੰ ਰਾਜ ਆ ਗਿਆ, ਹੁਣ ਜੋ ਮਰਜ਼ੀ ਕਰੀਏ, ਤੇ ਦੁਨੀਆ 'ਚ ਬੜੀ ਪਾਵਰ ਹੈ, ਲੋਕਾਂ 'ਚ ਬਹੁਤ ਪਾਵਰ ਹੈ, ਜੋ ਚੁਣ ਕੇ ਉਹਨੂੰ ਰਾਜ ਦੇ ਸਕਦੇ ਨਾ, ਉਹ ਰਾਜ ਤੋਂ ਥੱਲੇ ਵੀ ਲਾਹ ਸਕਦੇ ਆ। ਆਹ ਚੀਜ਼ ਹੈ। ਸੋ ਮੈਂ ਤਾਂ ਇਹੀ ਕਹੂੰਗਾ ਭਾਈ, ਮੇਰਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਮੇਰਾ ਬਹੁਤਾ ਸੱਜਣ ਨਹੀਂ, ਨਾ ਮੈਂ ਕਿਸੇ ਕ- ਜਿੰਨੀਆਂ ਵੀ ਕਾਂਗਰਸ ਹੈ ਜਾਂ ਬੀਜੇਪੀ ਹੈ ਜਾਂ ਜੋ ਵੀ ਹੈ, ਐਨੀ ਹੋ ਜਿੰਨੇ ਵੀ ਨੇ, ਮੈਂ ਕਹਿੰਦਾ ਰਾਜੀ ਰਹਿਣ ਸਾਰੇ ਹੀ। ਬਟ ਲੋਕਾਂ ਨੂੰ ਜੋ ਚਾਹੀਦਾ ਨਾ, ਉਹ ਇਹ ਚਾਹੀਦਾ ਵੀ ਸਾਨੂੰ ਸਹੂਲਤਾਂ ਪੂਰੀਆਂ ਮਿਲਣ। ਦੇਖੋ, ਮਹਿੰਗਾਈ ਦੁਨੀਆ 'ਤੇ ਇੰਨੀ ਕੁ ਜ਼ਿਆਦਾ ਹੈ ਕਿ ਆਮ ਇਨਸਾਨ ਜਿਹੜਾ ਨਾ, ਉਹਦਾ ਜੀਣਾ ਮੁਸ਼ਕਲ ਹੋ ਗਿਆ ਇਸ ਵੇਲੇ। ਪੈਟਰੋਲ ਜਿਹੜਾ ਸੀ ਨਾ, ਦੇਖੋ ਮੋਦੀ ਸਾਹਿਬ ਦੇ ਟਾਈਮ ਦੇ ਉੱਤੇ ਮੇਰੇ ਖਿਆਲ ਨਾਲ ਸੱਠ, ਪੈਂਹਠ, ਸੱਤਰ ਦੇ ਕਰੀਬ ਸੀ, ਇੱਕ ਸੌ ਕਿੰਨੇ ਰੁਪਏ ਲੀਟਰ ਪੈਟਰੋਲ ਹੋ ਗਿਆ। ਸਬਜ਼ੀ ਭੈੜੀ ਤੋਂ ਭੈੜੀ, ਜਿਹਨਾਂ ਸਬਜ਼ੀਆਂ ਦੇ ਲੋਕੀ ਨਾਂ ਲੈਣੇ ਪਸੰਦ ਨਹੀਂ ਕਰਦੇ, ਘੀਆ ਹੋ ਗਿਆ, ਕੱਦੂ ਹੋ ਗਿਆ, ਚਾਲੀ ਪੰਜਾਹ ਰੁਪਏ ਕਿੱਲੋ ਤੋਂ ਘੱਟ ਚੀਜ਼ਾਂ ਮਿਲਦੀਆਂ ਨਹੀਂ, ਜਿਹੜੀਆਂ ਪੰਜ ਰੁਪਏ ਕਿੱਲੋ ਧੱਕੇ ਖਾਂਦੀਆਂ ਹੁੰਦੀਆਂ ਸੀ।
ਨਿੰਬੂ ਵੀ ਹੋਰ ਖੱਟਾ ਹੋ ਗਿਆ।
ਆਹ ਨਿੰਬੂ ਦੇਖ ਲਓ ਤੁਸੀਂ ਕਿ ਮੇਰਾ ਖਿਆਲ ਹੈ ਅੱਸੀ ਰੁਪਏ ਪਾਈਆ, ਤਿੰਨ ਸੌ ਵੀਹ ਰੁਪਏ ਕਿੱਲੋ ਹੋ ਗਿਆ। ਕੀ ਕਰੂ ਮੇਰੇ ਤੁਹਾਡੇ ਵਰਗਾ ਬੰਦੇ ਨੂੰ ਕੋਈ ਲੋੜ ਪੈ ਜਾਏ ਕਿਤੇ ਥੋੜ੍ਹੀ ਜਿਹੀ, ਕੀ ਕਰੇਗਾ ਉਹ?
ਬਿਲਕੁਲ, ਮਿਰਚ ਵੀ ਹੋਰ ਕੌੜੀ ਹੋ ਗਈ।
ਦੇਖ ਲਓ ਹੁਣ ਤੁਸੀਂ ਕੀ ਮਤਲਬ ਮੈਂ ਇਹੀ ਇਹੀ ਮੇਰਾ, ਮੈਂ ਕੋਈ ਸਵਾਲ ਨਹੀਂ ਕਿਸੇ ਨੂੰ ਕਰ ਰਿਹਾ, ਨਾ ਮੈਂ ਕਿਸੇ ਨੂੰ ਕੋਈ ਸਲਾਹ ਦੇ ਰਿਹਾ, ਮੈਂ ਇੱਕ ਆਪਣੇ ਦਿਲ ਦੇ ਜਿਹੜੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਿਹਾ ਵੀ ਦੇਖੋ ਭਾਈ ਸਾਹਿਬ, ਦੁਨੀਆ 'ਤੇ ਹਰ ਇਨਸਾਨ ਪੈਸੇ ਵਾਲਾ ਨਹੀਂ ਆ, ਹਰ ਇਨਸਾਨ ਮੀਡੀਓਕਰ ਨਹੀਂ ਆ, ਹਰ ਇਨਸਾਨ ਬਹੁਤ ਜ਼ਿਆਦਾ ਗਰੀਬ ਨਹੀਂ, ਪਰ ਲੇਕਿਨ ਜੇ ਤੁਲਨਾ ਲਈਏ ਨਾ ਸਾਰਿਆਂ ਨੂੰ, ਅਸੀਂ ਉਹਦੀ ਮਿਕਸਚਰ ਜਿਹਾ ਕੱਢ ਲਈਏ ਆਪਾਂ ਬਣਾ ਕੇ, ਤਾਂ ਇਸ ਵੇਲੇ ਦੁਨੀਆ ਬਹੁਤ ਪਰੇਸ਼ਾਨ ਹੈ। ਸਿਲੰਡਰ ਦੇਖੋ ਕਿੰਨਾ ਮਹਿੰਗਾ ਹੋ ਗਿਆ, ਆਮ ਦਾ ਤੇਲ ਆਉਂਦਾ ਉੱਥੋਂ ਚੰਗਾ ਭਲਾ ਮਿਲ ਡਿਪੂਆਂ ਤੋਂ ਲਓ, ਲੇਕਿਨ ਡਿਪੂਆਂ ਤੁਹਾਨੂੰ ਮਿਲਣਾ ਕਿਤੇ ਨਹੀਂ, ਬਲੈਕ 'ਚ ਜਿੰਨਾ ਮਰਜ਼ੀ ਲਾ ਲਓ, ਬਲੈਕ 'ਚ ਤੁਹਾਨੂੰ ਹਰ ਚੀਜ਼ ਮਿਲ ਰਹੀ ਆ, ਲੇਕਿਨ ਕੰਟਰੋਲ ਰੇਟ ਤੁਹਾਨੂੰ ਕੁਛ ਨਹੀਂ ਮਿਲ ਰਿਹਾ। ਫਿਰ ਤੁਸੀਂ ਕਰਪਸ਼ਨ ਕਿੱਥੇ ਖਤਮ ਕੀਤੀ? ਇਹ ਸਟੇਜਾਂ ਦੇ ਉੱਤੇ ਸਿਰਫ ਜਿਹੜੀ ਅਨਾਊਂਸਮੈਂਟ ਕਰ ਰਹੇ ਹੋ ਉੱਥੇ ਖਤਮ ਕੀਤੀ? ਮੈਂ ਤਾਂ ਇਹ ਪੁੱਛਣਾ ਚਾਹੁੰਦਾ ਬਸ।
ਸੋ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਆਪਣੀ ਰਾਏ ਦੱਸੀ ਕਿ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਵਾਅਦੇ ਵੀ ਕੀਤੇ ਸੀ ਵੱਡੀ ਗਿਣਤੀ ਦੇ ਵਿੱਚ ਤੇ ਲੋਕਾਂ ਦੀ ਜਿਹੜੀ ਹੈ ਮਿਲੀ ਜੁਲੀ।
ਲੋਕਾਂ ਨੂੰ ਤੰਗ ਕਰਦੇ ਪਏ।
ਜੀ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਤੰਗ ਕਰਦੇ ਪਏ ਭੈਣ, ਬਾਜ਼ਾਰਾਂ 'ਚ ਲੋਕਾਂ ਨੂੰ ਤੰਗ ਹੀ ਕਰੀ, ਕਾਹਦੀ ਸਰਕਾਰ ਆਈ?
ਤੰਗ ਕਿੱਦਾਂ ਕਹਿ ਰਹੇ ਹੋ?
ਲੋਕਾਂ ਨੂੰ ਤੰਗ ਹੀ ਕਰਦੇ, ਹੋਰ ਕੀ ਕਰਦੇ?
ਜੀ। ਸੋ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਮਿਲੀ ਜੁਲੀ ਰਾਏ ਹੈ। ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲੋਕਾਂ ਦਾ ਕਹਿਣਾ ਹੈ ਕਿ ਜੇਕਰ ਬਿਜਲੀ ਦੇਣੀ ਚਾਹੀਦੀ ਸੀ, ਵਾਅਦਾ ਤਾਂ ਸਟਾਰਟਿੰਗ 'ਚ ਇਹੀ ਕੀਤਾ ਹੈ ਕਿ ਸਾਰਿਆਂ ਨੂੰ ਫ੍ਰੀ ਦਿੱਤੀ ਜਾਵੇਗੀ, ਪਰ ਆਖਿਰ ਦੇ ਵਿੱਚ ਜਦੋਂ ਹੁਣ ਸਰਕਾਰ ਆ ਗਈ ਤਾਂ ਇਹਨਾਂ ਦਾ ਕਹਿਣਾ ਹੈ ਕਿ ਜਨਰਲ ਕੈਟਾਗਰੀ ਦਾ ਜੇਕਰ ਛੇ ਸੌ ਤੋਂ ਯੂਨਿਟ ਵੱਧਦੇ ਨੇ ਤੇ ਉਹਨਾਂ ਦਾ ਪੂਰੇ ਯੂਨਿਟ ਦਾ ਬਿੱਲ ਆਵੇਗਾ ਤੇ ਐਸ ਸੀ ਬੀ ਸੀ ਭਾਈਚਾਰੇ ਨੂੰ ਬਿਜਲੀ ਫ੍ਰੀ ਦਿੱਤੀ ਜਾਵੇਗੀ। ਸੋ ਕੁਝ ਆਪ ਦੇ ਸਪੋਰਟਰ ਵੀ ਸਾਨੂੰ ਮਿਲੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨ ਵੇਟ ਕਰੋ, ਕੀ ਪਤਾ ਸਰਕਾਰ ਜਿਹੜੇ ਹੈ ਹੋਰ ਵੀ ਵੱਡੇ ਫੈਸਲੇ ਲਾ ਕੇ ਆਵੇ। ਸੋ ਮਿਲੀ ਜੁਲੀ ਲ- ਰਾਏ ਹੈ ਇਹਨਾਂ ਦੀ ਤੇ ਅੱਗੇ ਤੁਸੀਂ ਖੁਦ ਵੀ ਜਾਣ ਸਕਦੇ ਹੋ ਤੇ ਆਪਣੀ ਰਾਏ ਵੀ ਕਮੈਂਟ ਦੇ ਵਿੱਚ ਵੀ ਦੇ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਦਾ ਇਹ ਫੈਸਲਾ ਜਿਹੜਾ ਹੈ ਬਿਲਕੁਲ ਸਹੀ ਹੈ ਜਾਂ ਗਲਤ। ਕਮੈਂਟ ਕਰਕੇ ਵੀ ਆਪਣੀ ਰਾਏ ਜ਼ਰੂਰ ਦਿਓ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, MINI POCKET, ਜਲੰਧਰ।